ਜੇਕਰ ਤੁਸੀਂ ਵੀ ਕੋਈ ਨੇਕੀ ਜਾਂ ਪੁੰਨ ਕਰਨਾ ਚਾਹੁੰਦੇ ਜੇ ਤਾਂ ਇਹ ਵੀਡੀਓ ਮੰਜਿਆਂ ਤੇ ਪਏ ਮਰੀਜ਼ਾਂ ਤੱਕ ਜ਼ਰੂਰ ਪਹੁੰਚਾ ਦਿਓ। ਕਿ ਤੁਸੀਂ ਵੀ ਜੋੜਾਂ ਦੇ ਦਰਦ, ਸਰਵਾਈਕਲ, ਕਮਰ ਦਰਦ, ਗੋਡਿਆਂ ਦੇ ਦਰਦ ਜਾਂ ਮਾਈਗ੍ਰੇਨ ਦਾ ਇਲਾਜ ਕਰਵਾ ਕੇ ਅੱਕ ਤੇ ਥੱਕ ਚੁੱਕੇ ਹੋ, ਲੱਖਾਂ ਰੁਪਏ ਖਰਚ ਕੇ ਵੀ ਬਿਮਾਰੀ ਤੋਂ ਛੁਟਕਾਰਾ ਨਹੀਂ ਮਿਲਿਆ, ਤਾਂ ਬਿਨਾਂ ਕਿਸੇ ਆਪਰੇਸ਼ਨ ਦੇ, ਬਿਨਾਂ ਹਸਪਤਾਲ 'ਚ ਦਾਖਲ ਹੋਇਆਂ ਕੁਝ ਕੁ ਮਿੰਟਾਂ 'ਚ ਹੀ ਜੇ ਬਿਮਾਰੀ ਤੋਂ ਇਹ ਡਾਕਟਰ ਛੁਟਕਾਰਾ ਦਵਾ ਦੇਵੇ ਤਾਂ ਫਿਰ ਇਸ ਡਾਕਟਰ ਨੂੰ ਮੰਨੋਗੇ ਕਿ ਨਹੀਂ? ਹੁਣ ਜਰਾ ਗੌਰ ਨਾਲ ਸੁਣਿਓ, ਇੱਕ ਮਸ਼ਹੂਰੀ ਤਾਂ ਤੁਸੀਂ ਜ਼ਰੂਰ ਸੁਣੀ ਹੋਏਗੀ, ਪਹਿਲਾਂ ਇਸਤੇਮਾਲ ਕਰੋ ਫਿਰ ਵਿਸ਼ਵਾਸ ਕਰੋ। ਅਸੀਂ ਵੀ ਪਹਿਲਾਂ ਕਈ ਮਰੀਜ਼ ਕੁਝ ਕੁ ਮਿੰਟਾਂ 'ਚ ਠੀਕ ਹੁੰਦੇ ਵੇਖੇ, ਫਿਰ ਯਕੀਨ ਹੋਇਆ ਤੇ ਸੱਚਾਈ ਤੁਹਾਡੇ ਸਾਹਮਣੇ ਰੱਖ ਦਿੱਤੀ ਹੈ। ਕੈਨੇਡਾ ਤੋਂ ਛੁੱਟੀਆਂ ਕੱਟਣ ਆਏ ਰੱਬ ਦੇ ਫਰਿਸ਼ਤੇ ਨੂੰ ਡਾਕਟਰ ਰਜਿੰਦਰ ਸਿੰਘ ਗੁਰਾਇਆ ਕਹਿੰਦੇ ਨੇ। ਵਿਨੋਦ ਸਚਦੇਵਾ ਆਪਣੇ ਪਰਮ ਮਿੱਤਰ ਡਾਕਟਰ ਗੁਰਾਇਆ ਦੇ ਕਰਿਸ਼ਮੇ ਨੂੰ ਚੰਗੀ ਤਰ੍ਹਾਂ ਜਾਣਦੇ ਸੀ। ਸਚਦੇਵਾ ਨੇ ਆਪਣੇ ਕੁਝ ਕਰੀਬੀ ਮਿੱਤਰਾਂ ਦਾ ਇਲਾਜ ਕਾਹਦਾ ਕਰਵਾਇਆ, ਹੁਣ ਹਰ ਕੋਈ ਡਾਕਟਰ ਰਜਿੰਦਰ ਸਿੰਘ ਗੁਰਾਇਆ ਨੂੰ ਮਿਲਣ ਲਈ ਅਪਾਇੰਟਮੈਂਟ ਲੈ ਰਿਹਾ ਹੈ। ਐਸੇ ਡਾਕਟਰ ਕਰਕੇ ਹੀ ਲੋਕ ਡਾਕਟਰਾਂ ਨੂੰ ਰੱਬ ਦਾ ਦਰਜਾ ਦਿੰਦੇ ਨੇ। ਮੁਸਕਰਾਹਟ ਨਾਲ ਭਰੇ ਚਿਹਰੇ ਨੂੰ ਵੇਖ ਕੇ ਮਰੀਜ਼ ਤਾਂ ਅੱਧਾ ਉਦੋਂ ਹੀ ਠੀਕ ਹੋ ਜਾਂਦਾ, ਫਿਰ ਮਿੱਠੀਆਂ ਮਿੱਠੀਆਂ ਗੱਲਾਂ ਕਰਦੇ ਹੋਏ ਇਲਾਜ ਕਰ ਦਿੰਦੇ ਨੇ ਤੇ ਮਰੀਜ਼ ਨੂੰ ਪਤਾ ਵੀ ਨਹੀਂ ਚੱਲਦਾ ਤੇ ਮਰੀਜ਼ ਹੈਰਾਨ ਰਹਿ ਜਾਂਦਾ ਏ ਕਿ ਮੈਂ ਠੀਕ ਵੀ ਹੋ ਗਿਆ। ਬਟਾਲਾ ਕੇਵਲ ਇੱਕ ਮਹੀਨੇ ਲਈ ਆਏ ਹੋਏ ਨੇ ਤੇ ਕੈਨੇਡਾ ਵਾਲਿਆਂ ਨੇ ਵੀ ਮਿਲਣਾ ਹੋਵੇ ਤਾਂ ਐਡਰੈਸ ਸਕਰੀਨ ਦੇ ਉੱਤੇ ਨਾਲ ਦੀ ਨਾਲ ਫਲੈਸ਼ ਹੋ ਰਿਹਾ। ਪਰ ਇੱਕ ਗੱਲ ਦਾ ਧਿਆਨ ਜ਼ਰੂਰ ਦਿਓ ਸਾਰੇ, ਚਾਹੇ ਕੈਨੇਡਾ ਵਾਲੇ ਹੋ, ਚਾਹੇ ਇੰਡੀਆ ਵਾਲੇ ਹੋ, ਚਾਹੇ ਬਟਾਲੇ ਵਾਲੇ ਹੋ, ਅਪਾਇੰਟਮੈਂਟ ਲੈਣਾ ਬਹੁਤ ਜ਼ਰੂਰੀ ਹੈ। WhatsApp ਤੇ ਕਾਲ ਕਰਕੇ ਸਮਾਂ ਜ਼ਰੂਰ ਲੈ ਲੈਣਾ, ਕਿਉਂਕਿ ਡਾਕਟਰ ਸਾਹਿਬ ਦਾ ਸਮਾਂ ਬਹੁਤ ਹੀ ਕੀਮਤੀ ਹੈ ਤੇ ਬੜਾ ਹੀ ਸੀਮਤ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਰਜਿੰਦਰ ਸਿੰਘ ਗੁਰਾਇਆ, ਮੈਂ ਕੈਨੇਡਾ ਚ ਬਰੈਂਪਟਨ ਚ ਰਹਿਣ ਵਾਲਾ। ਮੈਂ ਆਸਟੀਓਪੈਥ ਹਾਂ, ਨਿਊਰੋਮਸਕੂਲਰ ਥੈਰੇਪਿਸਟ ਹਾਂ। ਮੇਰੇ ਕੋਲ ਏ ਆਰ ਟੀ ਦੀ ਡਿਗਰੀ ਆ ਤੇ ਮੈਂ ਦੋ ਹਜ਼ਾਰ ਪੰਦਰਾਂ ਤੋਂ ਦੋ ਹਜ਼ਾਰ ਪੰਦਰਾਂ ਤੋਂ ਕਰ- ਕੰਮ ਕਰ ਰਿਹਾ ਹਾਂ। ਤੇ ਮੈਂ ਸਡਨਲੀ ਇੱਥੇ ਬਟਾਲੇ ਆਇਆ ਸੀ ਤੇ ਮੇਰੇ ਸੱਜਣ ਮਿੱਤਰ ਸੀ, ਉਹਨਾਂ ਦੀ ਵਾਈਫ ਦੇ ਗੋਡੇ ਨਹੀਂ ਸੀ ਚੱਲਦੇ ਤੇ ਉਹਨਾਂ ਮੈਨੂੰ ਰਿਕੁਐਸਟ ਕੀਤੀ ਤੇ ਮੈਂ ਇੱਕ ਵਾਰ ਉਹਨਾਂ ਦਾ ਟ੍ਰੀਟਮੈਂਟ ਕੀਤਾ ਤੇ ਉਹ ਚੱਲ ਪਏ। ਬਾਕੀ ਹੋਰ ਜਿੰਨੇ ਵੀ ਮੇਰੇ ਕੋਲ ਕਲਾਇੰਟ ਆਏ ਆ, ਮੈਂ ਆਪਣੀ ਬੈਸਟ ਸਰਵਿਸ ਦੇ ਹਿਸਾਬ ਨਾਲ ਉਹਨਾਂ ਦੀ ਸਰਵਿਸ ਸੇਵਾ ਕੀਤੀ ਆ ਤੇ ਉਹ ਸਾਰੇ ਹੀ ਵਧੀਆ ਫੀਲ ਕਰ ਰਹੇ।
ਜਿਹੜੀ ਤੁਸੀਂ ਸਟੱਡੀ ਕੀਤੀ, ਪੜ੍ਹਾਈ ਕੀਤੀ ਹੈ ਤੇ ਸਪੈਸ਼ਲਿਸਟ ਹੈ ਕੀ ਹੈ?
ਇਹ ਸੌਫਟ
ਤੁਸੀਂ ਬਿਨਾਂ ਦਵਾਈ ਦੇ ਠੀਕ ਕਰ ਰਹੇ ਹੋ ਸਾਰਾ?
ਇਹ ਸੌਫਟ ਟਿਸ਼ੂ ਮੈਨੀਪੂਲੇਸ਼ਨ ਹੁੰਦੀ ਹੈ ਜੀ। ਸੌਫਟ ਟਿਸ਼ੂ ਸਾਰਾ ਹੈ, ਉਹਦੇ ਵਿੱਚ ਨਰਵਸ ਆਉਂਦੀਆਂ, ਮਸਲਸ ਆਉਂਦੇ ਆ। ਸੋ ਉਹਦੀ ਮੈਨੀਪੂਲੇਸ਼ਨ ਕਰਕੇ ਜੁਆਇੰਟਸ ਦੀ, ਨਰਵਸ ਦੀ, ਮਸਲਸ ਦੀ। ਤੇ ਆਸਟੀਓਪੈਥ ਆ, ਨਿਊਰੋਮਸਕੂਲਰ ਥੈਰੇਪਿਸਟ ਆ, ਮੇਰੇ ਕੋਲ ਆਰ ਟੀ ਦੀ ਡਿਗਰੀ ਆ। ਸੋ ਉਹਦੇ ਹਿਸਾਬ ਨਾਲ ਇਹ ਸਾਰਾ ਮਿਕਸ ਆ। ਸੋ ਸਾਰਾ ਮੈਂ ਉੱਥੋਂ ਕੋਈ ਕੈਨੇਡਾ ਤੋਂ ਕੁਆਲੀਫਾਈਡ ਆ ਤੇ ਇਹ ਸਾਰਾ ਮਿਕਸ ਕਰਕੇ ਤੁਹਾਨੂੰ ਦੇ ਰਿਹਾ।
ਹੱਡੀਆਂ ਦੀ ਬਹੁਤ ਵੱਡੀ ਪ੍ਰੋਬਲਮ ਇੱਥੇ ਆ ਰਹੀ ਹੈ, ਕਮਰ ਦਰਦ ਦੀ ਪ੍ਰੋਬਲਮ, ਮਾਈਗ੍ਰੇਨ ਦੀ ਪ੍ਰੋਬਲਮ, ਇੱਦਾਂ ਦੀਆਂ ਦਿੱਕਤਾਂ ਦੇ ਨਾਲ ਲੋਕ ਘਿਰੇ ਪਏ ਨੇ, ਮਜਬੂਰ ਨੇ, ਲਾਚਾਰ ਨੇ, ਦਵਾਈ ਖੂਬ ਖਾ ਰਹੇ ਨੇ, ਅਸਰ ਕੋਈ ਨਹੀਂ। ਇਹ ਦਵਾਈਆਂ ਦਾ ਅਸਰ ਹੁੰਦਾ ਕਿਉਂ ਨਹੀਂ ਸਰ?
ਦਵਾਈ ਜੁਆਇੰਟ ਇਹ ਨਰਵ ਨੂੰ, ਨਰਵ ਜਿਹੜੀ ਮਸਲ ਨੇ ਘੁੱਟ ਘੁੱਟਿਆ ਹੁੰਦਾ ਜੀ, ਉਹਨੂੰ ਮਸਲ ਨੂੰ ਰਿਲੀਜ਼ ਕਰਨਾ ਪੈਂਦਾ, ਨਰਵ ਵਿੱਚੋਂ ਰਿਲੀਜ਼ ਕਰਨੀ ਪੈਂਦੀ ਹੈ। ਦਵਾਈ ਉਹਨੂੰ ਕੁਛ ਨਹੀਂ ਕਰਦੀ। ਦਵਾਈ ਨੇ ਮਾੜਾ ਮੋਟੀ ਸਵੈਲਿੰਗ ਲਾਤੀ ਤੇ ਪੇਸ਼ੈਂਟ ਥੋੜ੍ਹਾ ਚੱਲ ਜਾਂਦਾ, ਲੇਕਿਨ ਜਿੰਨਾ ਚਿਰ ਤੱਕ ਤੁਹਾਡੀ ਦਵਾਈ ਨੂੰ ਤੁਸੀਂ ਲੋਕਲੀ ਤੁਸੀਂ ਜਾ ਕੇ ਰਿਲੀਜ਼ ਨਹੀਂ ਕਰਦੇ, ਓਨਾ ਚਿਰ ਤੱਕ ਤੁਸੀਂ ਇਹ ਨਰਵ ਜਿਹੜੀ ਆ ਕੰਮ ਨਹੀਂ ਕਰਦੀ, ਨਰਵ ਦੀ ਪਾਵਰ ਘੱਟ ਜਾਂਦੀ ਹੈ।
ਡਾਕਟਰ ਸਾਹਿਬ, ਜਿਹੜੇ ਜੋੜਾਂ ਦੇ ਦਰਦ, ਖਾਸ ਕਰਕੇ ਗੋਡੇ ਬਦਲਣ ਤੱਕ ਦੀ ਜਿਨ੍ਹਾਂ ਦੀ ਨੌਬਤ ਆਈ ਸੀ, ਤੁਸੀਂ ਤਾਂ ਉਹਨਾਂ ਨੂੰ ਵੀ ਠੀਕ ਕਰ ਦਿੱਤਾ, ਉਹਦੇ ਪਿੱਛੇ ਵੀ ਵਜ੍ਹਾ ਦੱਸੋ ਕੀ ਸੀ?
ਵਜ੍ਹਾ ਇਹੋ ਹੀ ਹੈ ਜੀ, ਉਹਦਾ ਤੁਸੀਂ ਟੀ ਐਮ ਜੇ ਦਾ, ਮੈਂ ਮੂੰਹ ਦੇ ਅੰਦਰ ਜਾ ਕੇ ਟੀ ਐਮ ਜੇ ਖੋਲ੍ਹ ਦਿੱਤਾ, ਉੱਥੋਂ ਹੀ ਨਰਵ ਚੱਲਦੀ ਸਾਰੀ ਗੋਡਿਆਂ ਦੀ।
ਜੀ।
ਸੋ ਸਕੇਲਨਸ ਨੂੰ ਖੋਲ੍ਹਣਾ ਪੈਂਦਾ ਸਾਰਾ ਹੀ, ਸਕੇਲਨ ਖੋਲ੍ਹਿਆ, ਸੋ ਸਾਰਾ ਜੋ ਨਰਵ ਪੂਰਾ ਸਿਸਟਮ ਉੱਪਰ ਤੱਕ ਨਰਵ ਸਿਸਟਮ ਦਾ ਰਿਲੀਜ਼ ਕਰ ਦਿੰਦੇ ਹੋ ਤੇ ਗੋਡੇ ਰਾਈਟ ਵੇ ਬੈਟਰ ਹੋ ਜਾਂਦੇ, ਉਹ ਤੁਹਾਨੂੰ ਸਰਜਰੀ ਕਰਾਉਣ ਦੀ ਲੋੜ ਨਹੀਂ ਪੈਂਦੀ। ਸੋ ਦੋ ਤਿੰਨ ਟਰੀਟਮੈਂਟ ਕਰਾਉਣ ਨਾਲ ਆਦਮੀ ਵਧੀਆ ਫੀਲ ਕਰਦਾ।
ਡਾਕਟਰ ਸਾਹਿਬ, ਇੱਥੇ ਕੁਛ ਲੋਕ ਇਹ ਕਹਿਣਾ ਹੈ ਕਿ ਸ਼ਾਇਦ ਰੱਬ ਨੇ ਉਹਨਾਂ ਦੀ ਅਰਦਾਸ ਸੁਣੀ ਤੇ ਫਰਿਸ਼ਤੇ ਬਣ ਕੇ ਤੁਸੀਂ ਉਹਨਾਂ ਲਈ ਆਏ ਹੋ, ਜਿਹੜੇ ਪਿਛਲੇ ਕੋਈ ਚਾਰ ਸਾਲ ਤੋਂ, ਕੋਈ ਪੰਜ ਸਾਲ ਤੋਂ ਮੰਜਿਆਂ ਦੇ ਉੱਤੇ ਸੀ, ਚੱਲ ਫਿਰ ਨਹੀਂ ਸੀ ਸਕਦੇ, ਪਰ ਤੁਹਾਡੇ ਇਸ ਟਰੀਟਮੈਂਟ ਦੇ ਨਾਲ ਉਹ ਲੋਕ ਅੱਜ ਆਪਣੇ ਪੈਰਾਂ 'ਤੇ ਖੜ੍ਹ ਗਏ ਨੇ, ਚਾਹੇ ਉਹ ਭੈਣ ਜੀ ਸੀਗੇ, ਕੱਦ ਜੀ ਦੇ ਮਿਸੇਸ ਸੀ, ਚਾਹੇ ਅੱਜ ਮੇਰੇ ਮਿਸੇਸ ਵੀ ਆਏ ਨੇ। ਤਾਂ ਡਾਕਟਰ ਸਾਹਿਬ, ਤੁਸੀਂ ਇਹ ਜ਼ਰੂਰ ਦੱਸੋ ਕਿ ਜਿਹੜੇ ਲੋਕ ਇੱਦਾਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਨੇ, ਉਹਨਾਂ ਵਾਸਤੇ ਤੁਸੀਂ ਕੀ ਸੇਵਾ ਕਰ ਸਕਦੇ, ਕਦੋਂ ਤੱਕ ਕਰ ਸਕਦੇ ਹੋ ਤੇ ਕਿੰਨਾ ਸਮਾਂ ਹੈ ਅਤੇ ਅਪੁਆਇੰਟਮੈਂਟ ਕਿਵੇਂ ਲੈਣੀ?
ਸਵੇਰੇ ਲੋਕ ਮੈਨੂੰ ਕਾਲ ਕਰਕੇ ਅਪੁਆਇੰਟਮੈਂਟ ਲੈ ਸਕਦੇ ਆ। ਮੈਂ ਅਜੇ ਆਲਮੋਸਟ ਮੈਂ ਇੱਕ ਮਹੀਨਾ ਇੱਥੇ ਹਾਂ ਤੇ ਮੈਂ ਹੋਰ ਆਪਣੇ ਹਿਸਾਬ ਨਾਲ ਐਡਜਸਟ ਕਰੂੰਗਾ ਜੇ ਮੇਰਾ ਕੰਮ ਹੋਰ ਜ਼ਿਆਦਾ ਬੈਟਰ ਬਿਜ਼ੀ ਹੋ ਗਿਆ, ਤੇ ਬਾਕੀ I will do my best. ਹਾਂਜੀ, ਤੇ ਜਿੰਨ
ਇੱਕ ਵਾਰੀ ਆਪਣਾ ਨੰਬਰ, ਜਿਸ ਨੰਬਰ 'ਤੇ ਅਪੁਆਇੰਟਮੈਂਟ ਲੈਣੀ ਉਹਨਾਂ।
ਮੇਰਾ ਨਾਮ ਰਜਿੰਦਰ ਸਿੰਘ ਗੁਰਾਇਆ ਤੇ ਫੋਨ ਨੰਬਰ ਹੈਗਾ ਜੀ four one six eight eight four five four eight six, ਚਾਰ ਸੌ ਸੋਲਾਂ ਅੱਠ ਸੌ ਚੁਰਾਸੀ ਚੁਰੰਜਾ ਛਿਆਸੀ। ਇਹ WhatsApp 'ਤੇ ਹੀ ਚੱਲਦਾ ਆ, ਸੋ ਇਸੇ 'ਤੇ ਕਾਲ ਕਰਕੇ ਤੇ ਅਪੁਆਇੰਟਮੈਂਟ ਲੈ ਸਕਦੇ ਹੋ।
ਤੇ ਜੰਮਪਲ ਤਾਂ ਤੁਸੀਂ ਇੱਥੋਂ ਦੇ ਹੀ ਹੋ, ਪਰ ਉਸ ਸਮੇਂ ਤੋਂ ਬਿਮਾਰੀਆਂ ਦਾ ਇੰਨਾ ਦੌਰ ਨਹੀਂ ਸੀ, ਪਰ ਹੁਣ ਤੁਸੀਂ ਵੇਖ ਰਹੇ ਹੋ ਕਿ ਬੱਚਿਆਂ ਤੋਂ ਲੈ ਕੇ ਨੌਜਵਾਨ ਤੋਂ ਲੈ ਕੇ ਬਜ਼ੁਰਗ ਤੱਕ, ਖਾਸ ਕਰਕੇ ਜੋੜਾਂ ਦੀਆਂ ਬਿਮਾਰੀਆਂ ਨਾਲ ਜਕੜੇ ਪਏ।
ਜੀ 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 ਹੁਣ ਵੈਸੇ ਇਹਦੇ ਹੁਣ ਫਸਲਾਂ ਦੇ ਲੋਕਾਂ ਨੂੰ ਖਾਦਾਂ ਜ਼ਿਆਦਾ ਪੈਣ ਕਰਕੇ, ਖਾਣ ਪੀਣ 'ਚ ਉਹਨਾਂ ਦੀ ਪ੍ਰੋਬਲਮ ਆਉਣ ਕਰਕੇ ਜੀ, ਤੁਹਾਡੇ ਪਿਓਰ ਚੀਜ਼ਾਂ ਨਹੀਂ ਮਿਲਦੀਆਂ, ਉਹਦੇ ਕਰਕੇ ਜਿਹੜੇ ਜੁਆਇੰਟ ਜ਼ਿਆਦਾ ਸਟਿਫਨੈਸ ਆ ਗਈ ਬੋਡੀ 'ਚ ਤੇ ਲੋਕਾਂ ਦੀ ਮੂਵਮੈਂਟਸ, ਲੋਕਾਂ ਦੀ ਪਹਿਲਾਂ ਲੋਕੀ ਖੇਤੀਬਾੜੀ ਕਰਦੇ ਸੀ, ਵਧੀਆ ਫੀਲ ਕਰਦੇ ਸੀ, ਹੁਣ ਉਹ ਵੀ ਘੱਟ ਗਏ ਲੋਕਾਂ ਦੇ ਕੰਮ ਧੰਦੇ।
ਜੀ, ਇਹਦੇ ਬਾਰੇ। ਜੀ। ਜੀ।
ਸੋ ਸਟਿਫਨੈਸ ਬੋਡੀ 'ਚ ਜ਼ਿਆਦਾ ਆਉਣ ਕਰਕੇ ਔਰ ਸਹੀ ਡਾਇਗਨੋਸ ਨਹੀਂ ਹੁੰਦਾ, ਜ਼ਿਆਦਾ ਪ੍ਰੋਬਲਮ ਇਹ ਵੀ ਆ। ਜਿੰਨਾ ਚਿਰ ਸਹੀ ਟਰੀਟਮੈਂਟ ਨਾ ਮਿਲੇ, ਮੈਨੀਪੂਲੇਸ਼ਨ ਨਹੀਂ ਆਉਂਦੀ ਇੱਥੇ ਕਿਸੇ ਨੂੰ, ਸਟੱਡੀ ਨਹੀਂ ਹੈਗੀ ਇੱਥੇ, ਉਹਦੇ ਕਰਕੇ ਜੋ ਰਾਈਟ ਟਰੀਟਮੈਂਟ ਨਹੀਂ ਮਿਲਦਾ ਤੇ ਇਹ ਪ੍ਰੋਬਲਮ ਆਉਂਦੀ ਹੈ।
ਜੀ।
ਬਾਕੀ ਕਿਸੇ ਨੂੰ ਵੀ ਕੋਈ ਜੁਆਇੰਟ ਦੀ ਪੇਨ ਆ, ਬੈਕ ਪੇਨ ਆ, ਨੈਕ ਪੇਨ ਆ, ਗੋਡਿਆਂ ਦੀ ਪੇਨ ਆ, ਪੈਰਾਂ ਦੀ ਪੇਨ ਆ, ਮਾਈਗ੍ਰੇਨ ਆ, ਸੋ ਕਿਸੇ ਟਾਈਪ ਦੀ ਹੈਡੇਕ ਆ, ਜੇ ਕਿਸੇ ਦਾ ਟਰੀਟਮੈਂਟ ਨਹੀਂ ਮਿਲ ਰਿਹਾ, ਇੱਕ ਵਾਰ ਆ ਜਾਓ, you will feel much better.